ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਕਾਨੜੇ ਕੀ ਵਾਰ ਦੀ ਲੜੀਵਾਰ ਵਿਚਾਰ ਕਰਦਿਆਂ ਅਸੀਂ ਹੁਣ ਤੱਕ ਸੱਤ ਪੌੜੀਆਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਅੱਠਵੀਂ ਪੌੜੀ ਅਤੇ ਉਸ ਦੇ ਨਾਲ ਦੇ ਦੋ ਸ਼ਲੋਕ ਹਨ, ਉਹਨਾਂ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਾਂਗੇ। ਪਹਿਲਾ ਸ਼ਲੋਕ ਜੋ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ, ਸ਼ਲੋਕ ਮਹੱਲਾ ਚੌਥਾ। ਭਗਤ ਸਰੋਵਰ ਉਛਲੈ ਸੁਭਰ ਭਰੇ ਵਹਨ, ਸਤਿਗੁਰ ਮੰਨਿਆ ਜਨ ਨਾਨਕ ਵਡ ਭਾਗ ਲਹਨ। ਭਗਤ ਸਰੋਵਰ, ਭਗਤੀ ਦਾ ਸਰੋਵਰ, ਇਹ ਇੱਕ ਮਤਲਬ ਮਿਸਾਲ ਦੇ ਤੌਰ ਦੇ ਉੱਤੇ ਇਹ ਗੱਲ ਆਖੀ ਗਈ ਹੈ। ਇਹ ਤਾਂ ਆਪ ਸਾਰੇ ਜਾਣਦੇ ਹੀ ਹੋ ਕਿ ਆਮ ਤੌਰ ਤੇ ਜੋ ਸਰੋਵਰ ਲਫ਼ਜ਼ ਹੈ, ਉਹ ਪਾਣੀ ਦੀ ਕਲੈਕਟਡ, ਜੋ ਕਿਸੇ ਇੱਕ ਵਾਟਰ ਬਾਡੀ ਦੇ ਵਿੱਚ ਪਾਣੀ ਇਕੱਠਾ ਕੀਤਾ ਹੁੰਦਾ ਹੈ, ਪੌਂਡ ਜਾਂ ਉਸ ਨੂੰ ਸਰੋਵਰ ਕਿਹਾ ਜਾਂਦਾ ਹੈ। ਤੋ ਅਲੰਕਾਰ ਦੇ ਤੌਰ ਦੇ ਉੱਤੇ ਇਹ ਸ਼ਬਦਾਵਲੀ ਵਰਤੀ ਗਈ ਹੈ, ਭਗਤ ਸਰੋਵਰ, ਕਿ ਭਗਤੀ ਦਾ ਸਰੋਵਰ, ਭਾਵ ਜਿੱਥੇ ਭਗਤੀ ਦਾ ਪ੍ਰਵਾਹ ਹੋਵੇ, ਭਗਤੀ ਦਾ ਇਕੱਠ ਹੋਵੇ। ਇਸ਼ਾਰਾ ਸਤਸੰਗਤ ਵੱਲ ਹੈ ਕਿ ਭਗਤੀ ਦਾ ਸਰੋਵਰ ਜਿੱਥੇ ਗੁਰੂ ਦੀ ਹਾਜ਼ਰੀ ਦੇ ਵਿੱਚ ਜੋ ਗੁਰਸਿੱਖ ਹਨ, ਉਹ ਭਗਤੀ ਭਾਵ ਦੇ ਨਾਲ ਭਰੇ ਹੋਏ ਹੁੰਦੇ ਹਨ। ਤੇ ਸੁਭਰ ਭਰੇ ਵਹਨ, ਸੁਭਰ ਦਾ ਵੀ ਮਤਲਬ ਹੁੰਦਾ ਹੈ ਨੱਕੋ ਨੱਕ ਭਰੇ ਹੋਏ। ਹੁਣ ਸਰੋਵਰ ਦੇ ਵਿੱਚ ਪਾਣੀ ਰੱਖਿਆ ਜਾਂਦਾ ਹੈ, ਉਹ ਪਾਰਟਲੀ ਫਿਲਡ ਵੀ ਹੋ ਸਕਦਾ ਹੈ ਤੇ ਫੁੱਲੀ ਟੋਟਲੀ ਫਿਲਡ ਵੀ ਹੋ ਸਕਦਾ ਹੈ। ਉਹ ਜਿਹੜਾ ਬਿਲਕੁਲ ਟੌਪ ਤੱਕ, ਆਪਣੀ ਲਿਮਿਟ ਤੱਕ ਭਰਿਆ ਹੋਵੇ, ਉਹਨੂੰ ਉਹਦੇ ਵਾਸਤੇ ਲਫ਼ਜ਼ ਸੁਭਰ ਵਰਤਿਆ ਜਾਂਦਾ ਹੈ ਕਿ ਪੂਰੀ ਤਰ੍ਹਾਂ ਨਾਲ ਹੰਡਰਡ ਪਰਸੈਂਟ ਜਿਹੜੀ ਉਹਦੀ ਕਪੈਸਿਟੀ ਦੇ ਨਾਲ ਭਰਿਆ ਹੋਇਆ। ਤੋ ਇਹ ਕਹਿਣ ਤੋਂ ਮੁਰਾਦ ਕੀ ਹੈ ਕਿ ਬਈ ਕਿਵੇਂ ਇਹ ਸਤਸੰਗਤ ਜੋ ਗੁਰੂ ਦੀ ਹਾਜ਼ਰੀ ਦੇ ਵਿੱਚ ਜੋ ਗੁਰਮੁਖ ਜਨ ਹਨ, ਉਹ ਕਿਵੇਂ ਸੁਭਰ ਹਨ, ਨੱਕੋ ਨੱਕ ਭਰੇ ਹੋਏ ਹਨ, ਕਿ ਉਹਨਾਂ ਦੇ ਅੰਦਰ ਕੋਈ ਭਗਤ, ਪ੍ਰਭੂ ਦੀ ਭਗਤੀ, ਪ੍ਰਭੂ ਦੀ ਸਿਫਤ ਸਲਾਹ ਤੋਂ ਛੁੱਟ ਹੋਰ ਕਿਸੇ ਚੀਜ਼ ਦੇ ਵਾਸਤੇ ਕੋਈ ਕਾਮਨਾ, ਇੱਛਾ ਹੁੰਦੀ ਨਹੀਂ ਹੈ।
ਤੋ ਉਹਨਾਂ ਦੇ ਸਾਰੇ ਵਿਚਾਰ ਪ੍ਰਭੂ ਦੇ ਪਿਆਰ ਦੇ ਨਾਲ ਹੀ ਜੁੜੇ ਹੋਏ ਹੁੰਦੇ ਹਨ। ਤੋ ਜੀਵਨ ਦੇ ਵਿੱਚ ਜੋ ਵੀ ਉਹ ਕੰਮ ਕਰਦੇ ਹਨ, ਉਹ ਪ੍ਰਭੂ ਭਗਤੀ ਤੋਂ ਹੀ ਪ੍ਰੇਰਿਤ ਹੁੰਦੇ ਹਨ। ਉਹਦੇ ਪਿਆਰ ਦੇ ਰੰਗ ਦੇ ਵਿੱਚ ਰੰਗੇ ਹੋਏ ਹੀ ਸਾਰਾ ਜੀਵਨ ਬਤੀਤ ਕਰਦੇ ਹਨ। ਤੋ ਇਹ ਇਸ ਦਾ ਭਾਵ ਹੈ ਕਿ ਭਗਤ ਸਰੋਵਰ ਉਛਲੈ ਸੁਭਰ ਭਰੇ ਵਹਨ, ਕਿ ਗੁਰੂ ਦੀ ਹਾਜ਼ਰੀ ਵਿੱਚ ਗੁਰੂ ਦੀ ਸਤਸੰਗਤ ਇੱਕ ਐਸਾ ਸਰੋਵਰ ਹੈ ਜਿਹਦੇ ਵਿੱਚ ਭਗਤੀ ਉਛਾਲੇ ਮਾਰਦੀ ਹੈ। ਤੇ ਜਾਂ ਇਹਨੂੰ ਇਵੇਂ ਵੀ ਸਮਝ ਸਕਦੇ ਹੋ ਕਿ ਇਹ ਨੱਕਾ ਨੱਕ ਭਰੇ, ਕਿਨਾਰਿਆਂ ਤੱਕ ਭਰੇ ਹੋਏ ਸਰੋਵਰ ਵਰਗੇ ਹਨ, ਜਿਹਦੇ ਵਿੱਚ ਹੋਰ ਕਿਸੇ ਚੀਜ਼ ਦੇ ਵਾਸਤੇ ਕੋਈ ਕੋਈ ਸਕੋਪ ਨਹੀਂ ਹੈ, ਕੋਈ ਬਾਹਰਲੀ ਚੀਜ਼ ਉਹਦੇ ਵਿੱਚ ਹੋਰ ਐਡ ਨਹੀਂ ਕੀਤੀ ਜਾ ਸਕਦੀ, ਨੱਕੋ ਨੱਕ ਭਰੇ ਹੋਏ ਹਨ। ਅਤੇ ਉਹਦੇ ਵਿੱਚ ਇਹ ਪ੍ਰਭੂ ਦੀ ਭਗਤੀ ਦਾ ਵਹਿਣ, ਜਿਵੇਂ ਦਰਿਆ ਭਰੇ ਹੋਏ ਵਹਿੰਦੇ ਹਨ, ਤਿਵੇਂ ਹੀ ਇਹ ਸਤਸੰਗਤ ਦੇ ਅੰਦਰ ਪ੍ਰਭੂ ਦੀ ਭਗਤੀ ਜਿਹੜੀ ਹੈ ਉਹ ਭਰਪੂਰ ਆਪਣੇ ਵਹਾਅ ਦੇ ਵਿੱਚ ਚਲਦੀ ਹੈ। ਭਾਵ ਗੁਰ ਗੁਰਸਿੱਖ ਜਿਹੜੇ ਹਨ ਉਹ ਭਗਤੀ ਦੇ ਭਾਵ ਦੇ ਰੰਗ ਦੇ ਵਿੱਚ ਰੰਗੇ ਹੋਏ ਪ੍ਰਭੂ ਦੇ ਪਿਆਰ ਦੇ ਵਿੱਚ ਜੁੜੇ ਹੋਏ ਰਹਿੰਦੇ ਹਨ। ਤੋ ਇਹ ਸਭ ਕਰਨ ਦਾ ਸਦਕਾ ਉਹਨਾਂ ਨੂੰ ਪ੍ਰਾਪਤੀ ਕੀ ਹੁੰਦੀ ਹੈ, ਉਹ ਅਗਲੀ ਪੰਕਤੀ ਦੱਸਦੀ ਹੈ ਕਿ ਸਤਿਗੁਰ ਮੰਨਿਆ ਜਨ ਨਾਨਕ ਵਡਭਾਗ ਲਹਨ, ਕਿ ਜਿਹੜੇ ਜਨ, ਜਿਹੜੇ ਗੁਰੂ ਦੇ ਸਿੱਖ ਸਤਿਗੁਰ ਦੇ ਉੱਤੇ ਸ਼ਰਧਾ ਕਰਦੇ ਹਨ, ਸਤਿਗੁਰ ਦੇ ਉੱਤੇ ਭਰੋਸਾ ਰੱਖਦੇ ਹਨ। ਸਤਿਗੁਰ ਮੰਨਿਆ ਦਾ ਭਾਵ ਕੀ ਹੈ ਕਿ ਗੁਰੂ ਦੇ ਹਰ ਉਪਦੇਸ਼ ਨੂੰ ਉਹ ਸੌ ਫੀਸਦੀ ਪ੍ਰਵਾਨ ਕਰਦੇ ਹਨ, ਮੰਨਦੇ ਹਨ, ਬਿਨਾਂ ਕਿਸੇ ਉਟੰਕਨ ਦੇ, ਬਿਨਾਂ ਕਿਸੇ ਕਿੰਤੂ ਪਰੰਤੂ ਦੇ। ਸਤਿਗੁਰ ਮੰਨਿਆ ਭਾਵ ਪੂਰਨ ਭਰੋਸੇ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਗੁਰੂ ਦੀ ਗੱਲ ਨੂੰ ਉਹ ਪ੍ਰਵਾਨ ਕਰਦੇ ਹਨ ਤੇ ਜੀਵਨ ਦੇ ਵਿੱਚ ਲਾਗੂ ਵੀ ਕਰਦੇ ਹਨ। ਤੋ ਐਸੇ ਜਿਹੜੇ ਪ੍ਰਭੂ ਦੇ ਸੇਵਕ ਹਨ ਜੋ ਗੁਰੂ ਦੇ ਵਿੱਚ ਸ਼ਰਧਾ ਬਣਾਉਂਦੇ ਹਨ, ਗੁਰੂ ਸਾਹਿਬ ਕਹਿੰਦੇ ਹਨ ਕਿ ਉਹ ਵੱਡੇ ਭਾਗਾਂ ਵਾਲੇ ਹਨ ਤੇ ਉਹਨਾਂ ਨੂੰ ਪ੍ਰਭੂ ਦੀ ਸਿਫਤ ਸਲਾਹ ਦੇ, ਪ੍ਰਭੂ ਦੇ ਗੁਣਾਂ ਦੇ ਮੋਤੀ ਰੂਪ ਜਿਹੜੇ ਪ੍ਰਾਪਤੀ ਹੁੰਦੀ ਹੈ, ਪ੍ਰਭੂ ਦੇ ਗੁਣ, ਪ੍ਰਭੂ ਦੇ ਪਿਆਰ ਦੇ ਵਿੱਚੋਂ ਜੋ ਗੁਣ ਪ੍ਰਾਪਤ ਹੁੰਦੇ ਹਨ ਉਹ ਉਹਨਾਂ ਨੂੰ ਪ੍ਰਾਪਤ ਹੋ ਜਾਂਦੇ ਹਨ। ਸਤਿਗੁਰ ਮੰਨਿਆ ਜਨ ਨਾਨਕ ਵਡ ਭਾਗ ਲਹਨ, ਵੱਡੇ ਭਾਗਾਂ ਵਾਲੇ ਉਹ ਪ੍ਰਭੂ ਦੇ ਸੇਵਕ ਹਨ ਜਿਨ੍ਹਾਂ ਨੂੰ ਪ੍ਰਭੂ ਦੇ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਤੋ ਵੱਡੇ ਭਾਗ ਕੋਈ ਇਹ ਨਹੀਂ ਹੈ ਕਿ ਬਈ ਕਿਧਰੋਂ ਕੋਈ ਕਿਸਮਤ ਦੇ ਵਿੱਚ ਲੇਖ ਲਿਖਾ ਕੇ ਉਹ ਆਏ ਹਨ। ਜਿਹੜੇ ਵੀ ਪ੍ਰਭੂ ਦੀ ਭਗਤੀ ਦੇ ਨਾਲ ਜੁੜਦੇ ਹਨ ਉਹ ਵੱਡੇ ਭਾਗਾਂ ਵਾਲੇ ਹੀ ਹੋ ਜਾਂਦੇ ਹਨ। ਆਮ ਦੁਨੀਆ ਦੇ ਵਿੱਚ ਜਿਹੜੇ ਲੋਕੀ ਧਨ ਪਦਾਰਥ ਵੱਲੋਂ ਸੌਖੇ ਹੁੰਦੇ ਹਨ, ਜਿਨ੍ਹਾਂ ਦੇ ਕੋਲ ਦੌਲਤ ਬਹੁਤ ਜ਼ਿਆਦਾ ਹੁੰਦੀ ਹੈ, ਲੋਕੀ ਉਹਨਾਂ ਨੂੰ ਵਡਭਾਗੀ ਗਿਣਦੇ ਹਨ ਵੀ ਬੜੇ ਵੱਡੀ ਕਿਸਮਤ ਹੈ ਇਹਨਾਂ ਦੀ, ਇੰਨੇ ਇੰਨੇ ਧਨਵਾਨ ਨੇ, ਇਹਨਾਂ ਕੋਲ ਇੰਨੀ ਦੌਲਤ ਹੈ, ਇੰਨੀ ਜ਼ਮੀਨ ਜਾਇਦਾਦ ਹੈ। ਤੋ ਗੁਰਮਤਿ ਦੇ ਵਿਚਾਰ ਦੇ ਅਨੁਸਾਰ ਉਹ ਧਨ ਦੌਲਤ ਵਾਲੇ ਇਨਸਾਨ ਵਡਭਾਗੀ ਨਹੀਂ ਹਨ। ਅਸਲ ਵਡਭਾਗੀ ਉਹ ਹਨ ਜਿਹੜੇ ਪ੍ਰਭੂ ਦੀ ਭਗਤੀ ਦੇ ਵਿੱਚ ਜੁੜੇ ਹੁੰਦੇ ਹਨ, ਪ੍ਰਭੂ ਦੇ ਪਿਆਰ ਦੇ ਰੰਗ ਵਿੱਚ ਰੰਗੇ ਹੁੰਦੇ ਹਨ। ਦੂਸਰਾ ਸ਼ਲੋਕ ਜੋ ਹੈ, ਉਹ ਵੀ ਗੁਰੂ ਰਾਮਦਾਸ ਜੀ ਦਾ ਹੀ ਉਚਾਰਨ ਕੀਤਾ ਹੋਇਆ ਹੈ। ਹਰ ਹਰ ਨਾਮ ਅਸੰਖ ਹਰ, ਹਰ ਕੇ ਗੁਣ ਕਥਨ ਨ ਜਾਏ। ਹਰ ਹਰ ਅਗੰਮ ਅਗਾਧ ਹਰ, ਜਨ ਕਿਤ ਬਿਧ ਮਿਲੈ ਮਿਲਾਏ। ਹਰ ਹਰ ਜਸ ਜਪਤ ਜਪੰਤ ਜਨ, ਇਕ ਤਿਲ ਨਹੀਂ ਕੀਮਤ ਪਾਏ। ਜਨ ਨਾਨਕ ਹਰ ਅਗੰਮ ਪ੍ਰਭ, ਹਰ ਮੇਲ ਲਹੋ ਲੜ ਲਾਏ। ਹਰ ਹਰ ਨਾਮ ਅਸੰਖ, ਹਰ ਹਰ ਨਾਮ ਅਸੰਖ ਹਰ, ਹਰ ਕੇ ਗੁਣ ਕਥਨ ਨਾ ਜਾਏ। ਹਰੀ ਦੇ ਨਾਮ ਵੀ ਅਣਗਿਣਤ ਹਨ। ਅਸੰਖ ਤੋਂ ਭਾਵ ਹੈ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਜਿਹਦੀ ਸੰਖਿਆ ਨਹੀਂ ਨਾਲ, ਜੇ ਸੰਖਿਆ ਦੇ ਵਿੱਚ ਉਹਨਾਂ ਨੂੰ ਬੰਨਿਆ ਨਹੀਂ ਜਾ ਸਕਦਾ। ਪ੍ਰਭੂ ਦੇ ਨਾਮ ਅਣਗਿਣਤ ਹਨ ਤੇ ਹਰੀ ਦੇ ਗੁਣ ਜਿਹੜੇ ਹਨ, ਉਹ ਵੀ ਬੇਅੰਤ ਹਨ, ਉਹਨਾਂ ਦੀ ਵੀ ਗਿਣਤੀ ਜਿਹੜੀ ਹੈ ਨਹੀਂ ਕੀਤੀ ਜਾ ਸਕਦੀ। ਹਰ ਹਰ ਨਾਮ ਅਸੰਖ ਹਰ, ਹਰ ਕੇ ਗੁਣ ਕਥਨ ਨਾ ਜਾਏ। ਅਣਗਿਣਤ ਨਾਮ ਹਨ, ਅਣਗਿਣਤ ਉਹਦੇ ਗੁਣ ਹਨ ਤੇ ਉਹਨਾਂ ਦਾ ਬਿਆਨ ਕਰਨਾ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਹੋਰ ਅਗਲੀ ਪੰਕਤੀ 'ਚ ਵੀ ਪ੍ਰਭੂ ਦੀ ਸਿਫਤ ਕਰਦੇ ਹੋਇਆ ਗੁਰੂ ਸਾਹਿਬ ਫਰਮਾਉਂਦੇ ਹਨ, ਹਰ ਹਰ ਅਗੰਮ ਅਗਾਧ ਹਰ, ਜਨ ਕਿਤ ਬਿਧ ਮਿਲੈ ਮਿਲਾਏ। ਕਿ ਪ੍ਰਭੂ ਜਿਹੜਾ ਹੈ ਉਹ ਅਗੰਮ ਹੈ, ਭਾਵ ਅਪਹੁੰਚ ਹੈ, ਅਗਾਧ ਹੈ, ਭਾਵ ਅਥਾਹ ਹੈ, ਉਹਦੀ ਥਾਹ ਨਹੀਂ ਪਾਈ ਜਾ ਸਕਦੀ, ਉਹਦੀ ਡੂੰਘਾਈ ਨਹੀਂ ਜਾਣੀ ਜਾ ਸਕਦੀ। ਤੇ ਪ੍ਰਭੂ ਦੇ ਜਿਹੜੇ ਸੇਵਕ ਹਨ, ਫਿਰ ਉਹ ਕਿਵੇਂ ਉਸ ਨੂੰ ਮਿਲ ਸਕਦੇ ਹਨ ਤੇ ਜਾਂ ਹੋਰਾਂ ਨੂੰ ਮਿਲਾਉਂਦੇ ਹਨ? ਇੱਕ ਸਵਾਲ ਗੁਰੂ ਸਾਹਿਬ ਖੜਾ ਕਰਦੇ ਹਨ ਇੱਥੇ ਕਿ ਹਰ ਹਰ ਅਗੰਮ ਅਗਾਧ ਹਰ, ਪ੍ਰਭੂ ਤਾਂ ਅਗੰਮ ਹੈ, ਅਗਾਧ ਹੈ, ਤੋ ਵਿਸ਼ਰਾਮ ਜਿਹੜਾ ਹੈ ਉਹ ਹਰ ਦੇ ਉੱਤੇ ਆਏਗਾ। ਹਰ ਹਰ ਅਗੰਮ ਅਗਾਧ ਹਰ, ਜਨ ਕਿਤ ਬਿਧ ਮਿਲੈ ਮਿਲਾਏ। ਜਨ ਭਾਵ ਪ੍ਰਭੂ ਦੇ ਜਿਹੜੇ ਸੇਵਕ ਹਨ, ਕਿਤ ਬਿਧ ਕਿਹੜੇ ਤਰੀਕੇ ਦੇ ਨਾਲ, ਕਿਸ ਵਿਧੀ ਦੇ ਨਾਲ, ਮਿਲੇ ਆਪ ਮਿਲਦੇ ਹਨ ਤੇ ਮਿਲਾਏ ਹੋਰਾਂ ਨੂੰ ਵੀ ਮਿਲਾਉਂਦੇ ਹਨ।
ਤੋ ਇਹ ਸਵਾਲ ਕਰਕੇ ਅਗਲੀ ਪੰਕਤੀ 'ਚ ਫਿਰ ਇਹਦਾ ਜਵਾਬ ਦਿੰਦੇ ਹਨ ਕਿ ਹਰ ਹਰ ਜਸ ਜਪਤ ਜਪੰਤ ਜਨ ਇੱਕ ਤਿਲ ਨਹੀਂ ਕੀਮਤ ਪਾਏ, ਕਿ ਹਰੀ ਦਾ ਜਸ ਉਹ ਜਪਦੇ ਹਨ ਤੇ ਜਪੰਤ ਜਪੰਤ ਦੂਜਿਆਂ ਨੂੰ ਜਪਾਉਂਦੇ ਵੀ ਹਨ, ਹੋਰ ਦੂਜਿਆਂ ਨੂੰ ਵੀ ਉਹਦਾ ਨਾਮ ਜਪਣ ਦੀ ਪ੍ਰੇਰਣਾ ਵੀ ਕਰਦੇ ਹਨ। ਪਰ ਇਹ ਗੁਣ ਗਾਉਂਦਿਆਂ, ਉਹਦਾ ਜਸ ਗਾਇਨ ਕਰਦਿਆਂ, ਉਹਦੀ ਸਿਫਤ ਸਲਾਹ ਕਰਦਿਆਂ ਇਸ ਗੱਲ ਨੂੰ ਉਹ ਸਮਝਦੇ ਹਨ ਔਰ ਮੰਨਦੇ ਹਨ ਕਿ ਇੱਕ ਤਿਲ ਨਹੀਂ ਕੀਮਤ ਪਾਏ, ਕਿ ਪੂਰੇ ਯਤਨ ਕਰਕੇ ਵੀ ਪ੍ਰਭੂ ਦੀ ਕੀਮਤ ਇੱਕ ਤਿਲ ਭਰ ਵੀ ਨਹੀਂ ਪਾਈ ਜਾ ਸਕਦੀ। ਕਿਸੇ ਵਸਤੂ ਦੀ ਕੀਮਤ ਕਿਵੇਂ ਪਾਈ ਜਾਂਦੀ ਹੈ? ਜਦੋਂ ਉਹਦੀ ਪੂਰੀ ਜੋ ਵਡਿਆਈ ਹੈ, ਪੂਰੀ ਜੋ ਉਹਦੀ ਕੁਆਲਿਟੀ ਹੈ, ਉਸ ਨੂੰ ਜੱਜ ਕਰ ਲਿਆ ਜਾਵੇ ਤੇ ਫਿਰ ਉਹਦੇ ਬਾਰੇ ਡਿਸੀਜਨ ਲਿਆ ਜਾਵੇ ਕਿ ਹਾਂ ਵੀ ਇਸ ਚੀਜ਼ ਦੀ ਇੰਨੀ ਕੀਮਤ ਹੈ। ਕੀਮਤ ਪਾਉਣ ਦਾ ਮਤਲਬ ਇਹ ਹੈ ਕਿ ਸਾਨੂੰ ਉਹਦੇ ਬਾਰੇ ਹੁਣ ਪੂਰੀ ਨੌਲੇਜ ਹੈ, ਤਾਂ ਹੀ ਅਸੀਂ ਉਹਦੀ ਵੈਲਿਊ ਫਿਕਸ ਕਰ ਰਹੇ ਹਾਂ। ਪਰ ਪ੍ਰਭੂ ਦੀ ਕੀਮਤ ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਇੱਕ ਤਿਲ ਨਹੀਂ ਕੀਮਤ ਪਾਏ, ਇੱਕ ਤਿਲ ਜਿੰਨੀ ਵੀ ਉਹਦੀ ਪਰਸੈਂਟੇਜ ਵਾਈਜ਼ ਵੀ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਕੋਈ ਸੋਚੇ ਕਿ ਮੈਂ ਪ੍ਰਭੂ ਦੇ ਗੁਣਾਂ ਦਾ ਇੱਕ ਪਰਸੈਂਟ ਵੀ ਅੰਦਾਜ਼ਾ ਲਗਾ ਸਕਦਾ ਹਾਂ ਤਾਂ ਉਹ ਵੀ ਅਤਕਥਨੀ ਹੋਏਗੀ। ਤੋ ਤਿਲ ਤੋਂ ਮੁਰਾਦ ਹੈ ਇੱਕ ਬਹੁਤ ਮਾਮੂਲੀ ਜਿਹਾ ਹਿੱਸਾ। ਹਰ ਹਰ ਜਸ ਜਪਤ ਜਪੰਤ ਜਨ, ਪ੍ਰਭੂ ਦੇ ਗੁਣ ਗਾਨ ਦੇ ਬਾਵਜੂਦ ਵੀ ਉਹਦੇ ਗੁਣ ਕਿਉਂਕਿ ਬੇਅੰਤ ਹਨ, ਤੋ ਜਿਤਨੇ ਮਰਜ਼ੀ ਵੀ ਕੋਈ ਇਨਸਾਨ ਗੁਣ ਗਾ ਲਵੇ, ਹੋਰਾਂ ਨੂੰ ਵੀ ਪ੍ਰੇਰਣਾ ਕਰਕੇ ਉਹਨਾਂ ਤੋਂ ਵੀ ਗੁਣ ਗਵਾਉਣ ਦੇ ਕੰਮ ਕਰਵਾ ਲਵੇ, ਤਾਂ ਵੀ ਪ੍ਰਭੂ ਦੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ। ਹਰ ਹਰ ਜਸ ਜਪਤ, ਹਰੀ ਦਾ ਜਸ ਉਹ ਆਪ ਜਪਦੇ ਹਨ, ਉਹਦੇ ਗੁਣ ਗਾਉਂਦੇ ਹਨ, ਜਪੰਤ ਜਨ ਉਹਨਾਂ ਦੇ ਦੂਜਿਆਂ ਪਾਸੋਂ ਵੀ ਗੁਣ ਗਵਾਉਂਦੇ ਹਨ, ਹੋਰਾਂ ਨੂੰ ਵੀ ਇਸ ਪ੍ਰਭੂ ਦੀ ਸਿਫਤ ਸਲਾਹ ਦੇ ਨਾਲ ਜੋੜਦੇ ਹਨ। ਪਰ ਫਿਰ ਵੀ ਉਹ ਇਸ ਗੱਲ ਨੂੰ ਸਮਝਦੇ ਹਨ ਕਿ ਇੱਕ ਤਿਲ ਨਹੀਂ ਕੀਮਤ ਪਾਏ, ਪ੍ਰਭੂ ਦੀ ਕੀਮਤ ਪਾਈ ਨਹੀਂ ਜਾ ਸਕਦੀ। ਆਖਰੀ ਪੰਕਤੀ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ, ਜਨ ਨਾਨਕ ਹਰ ਅਗੰਮ ਪ੍ਰਭ ਹਰ ਮੇਲ ਲੇਹੋ ਲੜ ਲਾਏ। ਤੋ ਫਿਰ ਜਿਹੜਾ ਅਪਹੁੰਚ ਹੈ, ਅਗਾਧ ਹੈ, ਕਿ ਕੋਈ ਵੀ ਇਸ ਗੱਲ ਦੇ ਉੱਤੇ ਫੈਸਲਾ ਨਹੀਂ ਦੇ ਸਕਦਾ ਕਿ ਕਿਹੜੀ ਵਿਧੀ ਦੇ ਨਾਲ ਉਹਦੇ ਨਾਲ ਮਿਲਿਆ ਜਾ ਸਕਦਾ ਹੈ, ਤਾਂ ਉਹਦਾ ਫਿਰ ਇੱਕੋ ਇੱਕ ਢੰਗ ਬਚਦਾ ਹੈ ਕਿ ਉਸ ਪ੍ਰਭੂ ਦੇ ਅੱਗੇ ਹੀ ਹੱਥ ਜੋੜ ਕੇ ਬੇਨਤੀ ਕਰੋ ਕਿ ਹੇ ਹਰੀ ਅਗੰਮ ਪ੍ਰਭੂ, ਸਾਡੇ ਦੇ ਉੱਤੇ ਮਿਹਰ ਕਰਕੇ, ਬਖਸ਼ਿਸ਼ ਕਰਕੇ ਤੁਸੀਂ ਆਪਣੇ ਦਾਸ ਨੂੰ ਆਪਣੇ ਲੜ ਲਾ ਕੇ ਆਪਣੇ ਨਾਲ ਮੇਲ ਲਵੋ। ਜਨ ਨਾਨਕ, ਹੇ ਦਾਸ ਨਾਨਕ, ਇਹ ਕਹਿੰਦਾ ਹੇ ਹਰੀ, ਹੇ ਅਗੰਮ ਪ੍ਰਭੂ, ਹੇ ਅਪਹੁੰਚ ਪ੍ਰਭੂ, ਹਰ ਮੇਲ ਲੇਹੋ ਲੜ ਲਾਏ, ਆਪਣੇ ਨਾਲ ਤੁਸੀਂ ਆਪ ਹੀ ਮੇਲ ਲਵੋ ਤੇ ਆਪਣੇ ਚਰਨਾਂ ਦੇ ਨਾਲ ਮਿਲਾ ਲਵੋ। ਲੜ ਲਾਏ, ਲੜ ਲਾਏ ਦਾ ਮਤਲਬ ਬਿਲਕੁਲ ਆਪਣੇ ਨਾਲ ਜੋੜ ਲੈਣਾ, ਆਪਣੇ ਚਰਨਾਂ ਦੇ ਵਿੱਚ, ਆਪਣੀ ਸੰਗਤ ਦੇ ਵਿੱਚ ਮਿਲਾ ਲੈਣਾ।
ਤੋ ਹਰ ਹਰ ਨਾਮ ਅਸੰਖ ਤੋਂ ਗੱਲ ਸ਼ੁਰੂ ਕਰਕੇ ਅਲਟੀਮੇਟਲੀ ਜੋ ਹਰੀ ਦੇ ਨਾਲ ਮਿਲਾਪ ਦਾ ਜੋ ਢੰਗ ਹੈ, ਉਹ ਗੁਰੂ ਸਾਹਿਬ ਨੇ ਸਾਨੂੰ ਇਸ ਸ਼ਲੋਕ ਦੇ ਵਿੱਚ ਸਮਝਾਇਆ ਹੈ ਕਿ ਉਹਦੇ ਗੁਣ ਤਾਂ ਗਾਣੇ ਹਨ, ਪਰ ਉਹਦੇ ਗੁਣ ਬੇਅੰਤ ਹਨ। ਕਿਸੇ ਦੀ ਇਹ ਸਮਰੱਥਾ ਨਹੀਂ ਹੈ ਕਿ ਉਹਦੇ ਸਾਰੇ ਗੁਣ ਬਿਆਨ ਕਰ ਸਕੇ। ਤੋ ਫਿਰ ਕੀ ਤਰੀਕਾ ਹੋ ਸਕਦਾ ਹੈ ਉਹਦੇ ਨਾਲ ਮਿਲਾਪ ਹਾਸਲ ਕਰਨ ਦਾ? ਕਿਉਂਕਿ ਜਿੰਨੇ ਮਰਜ਼ੀ ਉਹਦੇ ਗੁਣ ਗਾ ਲਏ ਜਾਣ, ਉਹਦੀ ਕੀਮਤ ਤਾਂ ਨਹੀਂ ਪਾਈ ਜਾ ਸਕਦੀ। ਤੋ ਬੇਨਤੀ ਅਰਦਾਸ ਹੀ ਇੱਕੋ ਇੱਕ ਢੰਗ ਹੈ। ਉਹਦੇ ਦਰ ਦੇ ਉੱਤੇ ਅਰਦਾਸ ਕਰੋ, ਹੇ ਅਪਹੁੰਚ ਪ੍ਰਭੂ, ਸਾਡੇ ਨਾਲ ਇਹ ਸਾਡੇ ਉੱਤੇ ਬਖਸ਼ਿਸ਼ ਕਰ ਕਿ ਆਪ ਹੀ ਤੂੰ ਸਾਨੂੰ ਆਪਣੇ ਲੜ ਲਾ ਕੇ ਆਪਣੇ ਨਾਲ ਮਿਲਾ ਲੈ। ਤੋ ਇਹ ਹੀ ਇੱਕੋ ਇੱਕ ਢੰਗ ਹੈ। ਪੌੜੀ ਦੇ ਵਿੱਚ ਹੁਣ ਗੁਰੂ ਸਾਹਿਬ ਫਰਮਾਉਂਦੇ ਹਨ, ਹਰ ਅਗੰਮ ਅਗੋਚਰ ਅਗੰਮ ਹਰ, ਕਿਉ ਕਰ ਹਰ ਦਰਸ਼ਨ ਭਿਖਾਂ, ਕਿਛ ਵਖਰ ਹੋਏ ਸੁ ਵਰਨੀਐ, ਤਿਸ ਰੂਪ ਨਾ ਰਿਖਾ, ਜਿਸ ਬੁਝਾਏ ਆਪ ਬੁਝਾਏ ਦੇ, ਸੋਈ ਜਨ ਦਿਖਾ, ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿਖਾ, ਧੰਨ ਧੰਨ ਸੁ ਰਸਨਾ ਧੰਨ ਕਰ, ਧੰਨ ਸੁ ਪਾਂਧਾ ਸਤਿਗੁਰੂ, ਜਿਤ ਮਿਲ ਹਰ ਲੇਖਾ ਲਿਖਾ। ਪੌੜੀ ਦੇ ਵਿੱਚ ਵੀ ਗੱਲ ਉੱਥੋਂ ਹੀ ਸ਼ੁਰੂ ਹੁੰਦੀ ਹੈ, ਹਰ ਅਗੰਮ ਅਗੋਚਰ ਅਗੰਮ ਹਰ। ਅਗੰਮ ਦਾ ਭਾਵ ਅਪਹੁੰਚ, ਜਿਹਦੇ ਤੱਕ ਪਹੁੰਚਿਆ ਨਾ ਜਾ ਸਕੇ, ਤੇ ਅਗੋਚਰ ਜਿਸ ਨੂੰ ਇੰਦਰੀਆਂ ਦੇ ਨਾਲ ਸਮਝਿਆ ਨਾ ਜਾ ਸਕੇ, ਬਿਆਨ ਨਾ ਕੀਤਾ ਜਾ ਸਕੇ। ਜਿੱਥੇ ਗਿਆਨ ਦੀ ਇੰਦਰੀਆਂ ਜੋ ਸਾਨੂੰ ਪ੍ਰਮਾਤਮਾ ਵੱਲੋਂ ਹੀ ਮਿਲੀਆਂ ਹਨ, ਉਹਨਾਂ ਦੀ ਵਰਤੋਂ ਕਰਕੇ ਵੀ ਉਸ ਤੱਕ ਪਹੁੰਚ ਨਾ ਹੋ ਸਕੇ। ਤੋ ਜਦ ਐਸਾ ਬੇਅੰਤ ਪ੍ਰਭੂ ਹੈ, ਜਿਹਦਾ ਅਪਹੁੰਚ ਹੈ, ਜਿਹੜਾ ਇੰਦਰੀਆਂ ਦੀ ਪਹੁੰਚ ਤੋਂ ਵੀ ਬਾਹਰ ਹੈ, ਤੋ ਐਸੇ ਪ੍ਰਭੂ ਦਾ ਮੈਂ ਕਿਵੇਂ ਦਰਸ਼ਨ ਕਰ ਸਕਦਾ? ਕਿਉਂ ਕਰ ਭਾਵ ਕਿਸ ਤਰੀਕੇ ਦੇ ਨਾਲ। ਕਿਉਂ ਕਰ ਦਾ ਜੋ ਅਖਰੀ ਅਰਥ ਹੈ ਕਿ ਕਿਸ ਢੰਗ ਦੇ ਨਾਲ, ਕਿਹੜੇ ਕੀ ਕਰਕੇ। ਕਿਉਂ ਕਰ ਹਰ ਦਰਸ਼ਨ ਭਿਖਾਂ। ਗੁਰਬਾਣੀ ਦੇ ਅੰਦਰ ਕਿਉਂ ਲਫ਼ਜ਼ ਜਿੱਥੇ ਵੀ ਆਇਆ ਹੈ, ਤਕਰੀਬਨ ਬਹੁਤੀ ਥਾਈਂ, ਕਿਸੇ ਇੱਕ, ਇੱਕ ਅੱਧੀ ਮਿਸਾਲ ਛੱਡ ਕੇ ਬਾਕੀ ਸਭ ਜਗ੍ਹਾ ਦੇ ਉੱਤੇ ਕਿਉਂ ਦਾ ਜੋ ਬਹੁਤੀ ਵਾਰੀ ਅਰਥ ਹੈ ਉਹ ਕਿਵੇਂ ਦੇ ਅਰਥਾਂ ਵਿੱਚ ਹੈ, ਕਿਸ ਤਰੀਕੇ ਦੇ ਨਾਲ। ਕਿਉਂ ਕਰ ਹਰ ਦਰਸ਼ਨ ਭਿਖਾਂ, ਭਿਖਾਂ ਦਾ ਮਤਲਬ ਦੇਖਾਂ, ਕਿਸ ਤਰੀਕੇ ਮੈਂ ਪ੍ਰਭੂ ਦਾ ਦਰਸ਼ਨ ਕਰ ਸਕਦਾ ਹਾਂ। ਫਿਰ ਅੱਗੇ ਇਹ ਗੱਲ ਖੋਲ੍ਹਦੇ ਹਨ, ਸਮਝਾਉਂਦੇ ਹਨ ਕਿ ਕਿਉਂ ਇਹ ਮੁਮਕਿਨ ਨਹੀਂ ਹੈ। ਕਿਛ ਵੱਖਰ ਹੋਏ ਸੁ ਵਰਨੀਐ, ਤਿਸ ਰੂਪ ਨਾ ਰਿਖਾ।
ਕਿ ਕਿ ਜੇ ਕੋਈ ਸਥੂਲ ਵਸਤੂ ਹੋਵੇ ਤਾਂ ਉਹਦਾ ਵਰਣਨ ਕੀਤਾ ਜਾ ਸਕਦਾ ਹੈ। ਵਖਰ ਤੋਂ ਭਾਵ ਹੈ ਕੋਈ ਸਥੂਲ ਵਸਤੂ, ਕੋਈ ਰੂਪ ਰੇਖ ਵਾਲੀ ਕੋਈ ਆਈਟਮ, ਕੋਈ ਮੈਟਰ, ਜਿਵੇਂ ਫਿਜ਼ੀਕਲ ਮੈਟਰ ਹੋਵੇ। ਵਖਰ ਲਫ਼ਜ਼ ਦਾ ਭਾਵ ਹੈ ਫਿਜ਼ੀਕਲ ਮੈਟਰ, ਜਿਹਦਾ ਭਾਰ ਹੈ, ਜਿਹਦਾ ਕੋਈ ਆਕਾਰ ਹੈ, ਜਿਹਦਾ ਜਿਹਦਾ ਕੋਈ ਸਰੂਪ ਹੈ, ਉਹ ਉਸ ਨੂੰ ਵਖਰ ਕਿਹਾ ਗਿਆ ਹੈ। ਕਿ ਜੇ ਕੋਈ ਵਖਰ ਹੋਵੇ, ਕੋਈ ਮੈਟਰ ਹੋਵੇ, ਤਾਂ ਤੇ ਉਹਦਾ ਵਰਣਨ ਕੀਤਾ ਜਾ ਸਕਦਾ ਹੈ ਕਿ ਬਈ ਉਹਦਾ ਕਿਹੋ ਜਿਹਾ ਰੂਪ ਰੰਗ ਹੈ, ਕਿੰਨੀ ਕੁ ਉਹਦਾ ਸਾਈਜ਼ ਹੈ, ਕਿੰਨਾ ਕੁ ਉਹਦਾ ਵਜ਼ਨ ਹੈ। ਪਰ ਉਸ ਪ੍ਰਭੂ ਦਾ ਕਿਵੇਂ ਵਰਣਨ ਕਰੀਏ ਜਿਹਦਾ ਕੋਈ ਰੂਪ ਰੇਖ ਹੈ ਹੀ ਨਹੀਂ ਹੈ, ਜੋ ਆਕਾਰ ਤੋਂ ਰਹਿਤ ਹੈ। ਸੋ ਜੋ ਸਥੂਲ ਭੌਤਿਕ ਵਸਤੂਆਂ ਨੇ, ਉਹਦੇ ਨਾਲ ਪ੍ਰਮਾਤਮਾ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਮੈਟਰ ਸਥੂਲ ਨਹੀਂ ਹੈ। ਪ੍ਰਭੂ ਜੋ ਹੈ ਉਸ ਆਕਾਰ ਤੋਂ ਰਹਿਤ ਹੈ। ਇਸੇ ਲਈ ਪ੍ਰਭੂ ਨੂੰ ਨਿਰੰਕਾਰ ਲਫ਼ਜ਼ ਦੇ ਨਾਲ ਵੀ ਬਿਆਨ ਕੀਤਾ ਜਾਂਦਾ ਹੈ, ਨਿਰਆਕਾਰ, ਜਿਹਦਾ ਕੋਈ ਆਕਾਰ ਨਹੀਂ ਹੈ। ਤੋ ਇਸੇ ਕਰਕੇ ਹੀ ਉਹ ਅਗੰਮ ਹੈ, ਅਗੋਚਰ ਹੈ, ਇੰਦਰੀਆਂ ਦੀ ਪਕੜ ਤੋਂ ਪਰੇ ਹੈ। ਤੋ ਐਸੇ ਅਪਹੁੰਚ ਹਰੀ ਦਾ ਫਿਰ ਮੈਂ ਕਿਵੇਂ ਦਰਸ਼ਨ ਕਰ ਸਕਦਾ ਹਾਂ? ਕਿਉਂਕਿ ਕੋਈ ਉਹਦਾ ਵਰਣਨ ਤਾਂ ਪੂਰਾ ਕਰ ਸਕੇ ਜੇ ਉਹਦਾ ਕੋਈ ਰੂਪ ਰੇਖ ਹੋਵੇ, ਕੋਈ ਉਹਦਾ ਸ਼ੇਪ ਹੋਵੇ, ਕੋਈ ਆਕਾਰ ਹੋਵੇ, ਕੋਈ ਰੰਗ ਹੋਵੇ। ਤੋ ਇਸ ਤਰ੍ਹਾਂ ਫਿਰ ਕਿਸ ਤਰ੍ਹਾਂ ਪ੍ਰਭੂ ਦੀ ਸਮਝ ਪਵੇ? ਤਾਂ ਉਹ ਪ੍ਰਭੂ ਆਪ ਹੀ ਬਖਸ਼ਿਸ਼ ਕਰੇ ਤਾਂ ਕਿਸੇ ਨੂੰ ਸੋਝੀ ਮਿਲ ਸਕਦੀ ਹੈ। ਤੋ ਉਹੀ ਗੱਲ ਤੀਸਰੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ ਹਨ ਕਿ ਜਿਸ ਬੁਝਾਏ ਆਪ, ਇਹ ਆਪ ਲਫ਼ਜ਼ ਜਿਹੜਾ ਹੈ ਇੱਥੇ ਦੇਹਲੀ ਦੀਪਕ ਵਾਂਗ ਵਰਤਿਆ ਗਿਆ ਹੈ ਕਿ ਜਿਸ ਨੂੰ ਆਪ ਉਹ ਇਹ ਸੋਝੀ ਦੇਵੇ, ਆਪ ਬੁਝਾਏ ਦੇ, ਜਿਹਨੂੰ ਆਪ ਇਹ ਸਮਝ ਦੇਵੇ, ਜਿਸ ਨੂੰ ਸਮਝਾਏ, ਕਿਵੇਂ ਸਮਝੇ? ਜਿਹਨੂੰ ਆਪ ਬੁਝਾਏ ਦੇ, ਆਪ ਜਿਹਨੂੰ ਸੋਝੀ ਦੇਵੇ, ਸੋਈ ਜਨ ਦਿਖਾ, ਉਸੇ ਨੂੰ ਹੀ ਇਸ ਚੀਜ਼ ਦੀ ਸੋਝੀ ਮਿਲ ਸਕਦੀ ਹੈ, ਉਹੀ ਉਸ ਪ੍ਰਭੂ ਦੇ ਦਰਸ਼ਨ ਕਰ ਸਕਦਾ ਹੈ। ਔਰ ਇਹ ਦਰਸ਼ਨ ਕੋਈ ਇਹਨਾਂ ਸਰੀਰਕ ਅੱਖਾਂ ਦੇ ਨਾਲ ਕੋਈ ਸਥੂਲ ਵਸਤੂ ਵਾਲੇ ਦਰਸ਼ਨ ਨਹੀਂ ਹਨ। ਇੱਥੇ ਦਿਖਾ ਦਾ ਭਾਵ ਹੈ ਜਿਸ ਨੂੰ ਇਹ ਅਹਿਸਾਸ ਹੋ ਜਾਵੇ, ਜਿਹਨੂੰ ਇਹ ਸੋਝੀ ਮਿਲ ਜਾਵੇ ਕਿ ਪ੍ਰਭੂ ਨਿਰਾਕਾਰ ਹੈ, ਆਕਾਰ ਤੋਂ ਰਹਿਤ ਹੈ, ਉਹ ਸਰਵ ਵਿਆਪਕ ਹੈ ਔਰ ਹਰ ਜੀਵ ਦੇ ਅੰਦਰ ਉਹ ਮੌਜੂਦ ਹੈ, ਉਹ ਜੋਤ ਰੂਪ ਹੈ। ਤੋ ਇਹ ਵੀ ਵੈਸੇ ਅਤਕਥਨੀ ਹੈ ਉਹਨੂੰ ਕਹਿਣਾ ਕਿ ਉਹ ਜੋਤ ਰੂਪ ਹੈ, ਕਿਉਂਕਿ ਜੋਤ ਵੀ ਅਸੀਂ ਜਿਸ ਵੇਲੇ ਅਸੀਂ ਜੋਤ ਦੀ ਗੱਲ ਕਰਦੇ ਹਾਂ ਤੇ ਸਾਡੇ ਮਨ ਦੇ ਵਿੱਚ ਇੱਕ ਬਰਨਿੰਗ ਲਾਈਟ ਦੀ ਜੋ ਹੈ ਇਮੇਜ ਬਣਨੀ ਸ਼ੁਰੂ ਹੋ ਜਾਂਦੀ ਹੈ। ਪਰ ਪ੍ਰਭੂ ਕੋਈ ਕਿਸੇ ਐਸੀ ਬਰਨਿੰਗ ਲਾਈਟ ਦੀ ਇਮੇਜ ਦੇ ਨਾਲ ਵੀ ਕੰਪੇਅਰ ਨਹੀਂ ਕੀਤਾ ਜਾ ਸਕਦਾ।
ਤੋ ਉਹਦੀ ਉਹਦੀ ਵਿਆਖਿਆ, ਉਹਦਾ ਕੰਪੈਰੀਜ਼ਨ ਕਿਸੇ ਦੁਨਿਆਵੀ ਵਸਤੂ ਨਾਲ ਕੀਤਾ ਹੀ ਨਹੀਂ ਜਾ ਸਕਦਾ। ਤੋ ਇਸ ਕਰਕੇ ਉਹਨੂੰ ਇਹਨਾਂ ਅੱਖਾਂ ਦੇ ਨਾਲ ਦੇਖਿਆ ਵੀ ਨਹੀਂ ਜਾ ਸਕਦਾ। ਤੋ ਫਿਰ ਦਿਖਾ ਤੋਂ ਭਾਵ ਕੀ ਹੈ ਕਿ ਉਹਨੂੰ ਆਪਣੇ ਅੰਤਰ ਆਤਮੇ ਵਿੱਚ ਇਹ ਅਹਿਸਾਸ ਹੋ ਜਾਂਦਾ ਹੈ, ਉਹਦੇ ਮਨ ਦੇ ਅੰਦਰ ਇਹ ਭਾਵਨਾ ਸਮਝ ਵਿੱਚ ਆ ਜਾਂਦੀ ਹੈ ਕਿ ਪ੍ਰਭੂ ਰੂਪ ਰੇਖ ਤੋਂ ਨਿਆਰਾ ਹੈ, ਉਹ ਇਹਨਾਂ ਅੱਖਾਂ ਦੇ ਨਾਲ ਨਜ਼ਰ ਆਉਣ ਵਾਲਾ ਨਹੀਂ ਹੈ, ਪਰ ਉਹਦੀ ਹੋਂਦ, ਉਹ ਉਹਦੀ ਮੌਜੂਦਗੀ ਦਾ ਅਹਿਸਾਸ ਸਾਡੇ ਅੰਦਰ ਉਹ ਭਾਵ ਪ੍ਰਗਟ ਹੋ ਜਾਂਦੇ ਹਨ ਜਿਹੜੇ ਉਹਦੀ ਮੌਜੂਦਗੀ ਨੂੰ ਮਹਿਸੂਸ ਕਰਦੇ ਹਨ। ਤੋ ਉਹ ਉਸੇ ਬੰਦੇ ਨੂੰ ਹੀ ਇਹ ਸੁਭਾਗ ਪ੍ਰਾਪਤ ਹੁੰਦਾ ਹੈ ਜਿਸ ਬੁਝਾਏ ਆਪ ਆਪ ਬੁਝਾਏ ਦੇ, ਜਿਹਨੂੰ ਆਪ ਉਹ ਇਹ ਬੁਝਾਏ ਸੋਝੀ ਦੇ ਦਿੰਦਾ ਹੈ, ਆਪ ਜਿਹਨੂੰ ਇਹ ਸਮਝ ਦੇ ਦਿੰਦਾ ਹੈ, ਉਸੇ ਨੂੰ ਹੀ ਇਹ ਉਹਦੀ ਮੌਜੂਦਗੀ ਦਾ ਅਹਿਸਾਸ ਪ੍ਰਾਪਤ ਹੋ ਜਾਂਦਾ ਹੈ। ਔਰ ਇਹ ਮਿਲਦਾ ਕਿਸ ਤਰ੍ਹਾਂ ਹੈ, ਕਿੱਥੇ ਪ੍ਰਾਪਤ ਹੁੰਦਾ ਹੈ, ਐਸੀ ਕਿਰਪਾ ਕਿਹਨਾਂ ਦੇ ਉੱਤੇ ਹੁੰਦੀ ਹੈ? ਸਤਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿਖਾ। ਸਤਸੰਗਤ ਜਿਹੜੀ ਹੈ, ਸਾਧ ਸੰਗਤ ਜਿਹੜੀ ਹੈ, ਇਹ ਸਤਿਗੁਰੂ ਦੀ ਚਟਸਾਲ ਹੈ। ਚਟਸਾਲ ਕਹਿੰਦੇ ਹਨ ਪਾਠਸ਼ਾਲਾ ਨੂੰ, ਚਾਟੜੇ ਕਹਿੰਦੇ ਹਨ ਸਟੂਡੈਂਟਸ ਨੂੰ, ਤੇ ਜਿੱਥੇ ਸਟੂਡੈਂਟਸ ਪੜ੍ਹਦੇ ਹਨ ਉਸ ਨੂੰ ਕਿਹਾ ਜਾਂਦਾ ਹੈ ਚਟਸਾਲ, ਯਾਨੀ ਕਿ ਸਕੂਲ। ਤੋ ਚਟਸਾਲ ਭਾਵ ਗੁਰੂ ਦਾ ਸਕੂਲ ਹੈ, ਗੁਰੂ ਦਾ ਵਿਦਿਆਲਿਆ ਹੈ, ਗੁਰੂ ਦੀ ਪਾਠਸ਼ਾਲਾ ਹੈ ਸਤਸੰਗਤ। ਜਿਤ ਹਰ ਗੁਣ ਸਿੱਖਾ, ਜਿੱਥੇ ਪ੍ਰਮਾਤਮਾ ਦੇ ਗੁਣ ਸਿੱਖੇ ਜਾ ਸਕਦੇ ਹਨ, ਜਿਨ੍ਹਾਂ ਗੁਣਾਂ ਦੀ ਸੋਝੀ ਦੇ ਨਾਲ ਇਹ ਜੋ ਉਸ ਦੀ ਮੌਜੂਦਗੀ ਦਾ ਅਹਿਸਾਸ ਹੈ ਉਹ ਹੋਣ ਦੀ ਗੱਲ ਬਣ ਸਕਦੀ ਹੈ। ਤੋ ਇਹ ਗੁਰੂ ਦੀ ਦਿੱਤੀ ਹੋਈ ਸਿੱਖਿਆ ਦੇ ਨਾਲ ਹੀ ਇਹ ਅਹਿਸਾਸ ਦੀ ਪ੍ਰਾਪਤੀ ਹੁੰਦੀ ਹੈ, ਕਿਉਂਕਿ ਜੋ ਰੂਪ ਰੇਖ ਤੋਂ ਨਿਆਰਾ, ਅਪਹੁੰਚ, ਅਗਾਧ, ਅਗੰਮ ਪ੍ਰਭੂ ਹੈ, ਉਹ ਸਰੀਰਕ ਇੰਦਰੀਆਂ ਦੀ ਪਕੜ ਤੋਂ ਬਾਹਰ ਹੈ। ਤੋ ਇਸ ਲਈ ਉਹਦੀ ਪਹੁੰਚ ਆਪਣੇ ਅੰਦਰੋਂ ਹੀ ਅਹਿਸਾਸ ਕਰਕੇ ਹੀ ਉਹਦੇ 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 ਦੀਦਾਰ, ਉਹਦੀ ਸੋਝੀ ਪ੍ਰਾਪਤ ਹੋ ਸਕਦੀ ਹੈ। ਉਹ ਸੋਝੀ ਮਿਲਦੀ ਹੈ ਸਤਿਗੁਰ ਦੀ ਪਾਠਸ਼ਾਲਾ ਵਿੱਚੋਂ, ਜੋ ਕਿ ਸਤਸੰਗਤ ਹੈ। ਤੋ ਜਿੱਥੇ ਗੁਰੂ ਕੇ ਸਿੱਖ ਇਕੱਠੇ ਹੋ ਕੇ ਪ੍ਰਭੂ ਦੇ ਗੁਣ ਗਾਉਂਦੇ ਹਨ, ਪ੍ਰਭੂ ਦੀ ਸਿਫਤ ਸਲਾਹ ਕਰਦੇ ਹਨ, ਉਸ ਸਥਾਨ ਨੂੰ ਸਤਸੰਗਤ ਕਿਹਾ ਗਿਆ ਹੈ। ਗੁਰਬਾਣੀ ਵਿੱਚ ਇਸ ਗੱਲ ਦੀ ਬੜੀ ਸਪਸ਼ਟ ਵਿਆਖਿਆ ਮਿਲਦੀ ਹੈ, ਸਤਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਤੋ ਉਸ ਪ੍ਰਭੂ ਦੇ ਨਾਮ ਵਖਾਣਨ ਦਾ ਭਾਵ ਪ੍ਰਭੂ ਦੇ ਗੁਣਾਂ ਦੇ ਨਾਲ ਜੁੜਨਾ, ਪ੍ਰਭੂ ਦੀ ਸਿਫਤ ਸਲਾਹ ਕਰਨੀ। ਤੋ ਸਤਸੰਗਤ ਜੋ ਹੈ ਉਹ ਗੁਰੂ ਦੀ ਪਾਠਸ਼ਾਲਾ ਹੈ, ਜਿਹਦੇ ਵਿੱਚ ਪ੍ਰਭੂ ਦੇ ਗੁਣਾਂ ਦੀ ਸੋਝੀ ਮਿਲਦੀ ਹੈ, ਗਿਆਨ ਮਿਲਦਾ ਹੈ। ਤੋ ਜੋ ਅਸੀਂ ਗੁਰਦੁਆਰੇ ਜਿਸ ਨੂੰ ਕਹਿੰਦੇ ਹਾਂ, ਜਿਸ ਨੂੰ ਪਹਿਲੇ ਧਰਮਸਾਲ ਵੀ ਕਿਹਾ ਜਾਂਦਾ ਸੀ, ਇਹਨਾਂ ਸਭ ਦਾ ਮਕਸਦ ਵੀ ਇਹੀ ਹੈ ਕਿ ਉਹ ਸਤਿਗੁਰ ਦੀ ਸੰਗਤ ਹੈ, ਸਤਿਗੁਰ ਦੀ ਚਟਸਾਲ ਹੈ, ਜਿੱਥੋਂ ਪ੍ਰਭੂ ਦੇ ਗੁਣਾਂ ਦੀ ਸੋਝੀ ਮਿਲਦੀ ਹੈ।
ਤੋ ਐਸੀ ਸਤਸੰਗਤ ਦੇ ਵਿੱਚ ਜਿਹੜੇ ਜੁੜਦੇ ਹਨ, ਉਹ ਵੀ ਧੰਨਤਾ ਦੇ ਯੋਗ ਹਨ, ਤੇ ਐਸਾ ਗੁਰੂ ਵੀ ਧੰਨ ਧੰਨ ਹੈ ਜੋ ਗੁਰੂ ਕੇ ਸਿੱਖਾਂ ਨੂੰ ਪਰਮਾਤਮਾ ਦੀਆਂ ਸਿਫਤਾਂ ਦੇ ਨਾਲ, ਪ੍ਰਭੂ ਦੇ ਗੁਣਾਂ ਦੇ ਨਾਲ ਜੋੜਦਾ ਹੈ। ਤੋ ਆਖਰੀ ਪੰਕਤੀ ਦੇ ਵਿੱਚ ਫਿਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਧੰਨ ਧੰਨ ਸੁ ਰਸਨਾ, ਉਹ ਜੀਭ ਉਹ ਵੀ ਧੰਨਤਾ ਦੇ ਯੋਗ ਹੈ ਜਿਸ ਜੀਭ ਦੇ ਨਾਲ ਪ੍ਰਭੂ ਦੇ ਗੁਣ ਗਾਏ ਜਾਂਦੇ ਹਨ। ਧੰਨ ਕਰ, ਕਰ ਜਿਹੜਾ ਲਫ਼ਜ਼ ਹੈ ਕੱਕਾ ਰਾਰਾ ਮੁਕਤਾ ਰਾਰਾ ਮੁਕਤੇ ਦੇ ਨਾਲ, ਉਹਦਾ ਅਰਥ ਹੈ ਹੱਥ। ਉਹ ਹੱਥ ਵੀ ਧੰਨ ਹਨ ਜਿਹੜੇ ਪ੍ਰਭੂ ਦੇ ਸਤਸੰਗਤ ਦੇ ਵਿੱਚ ਜੁੜ ਕੇ ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਜੁੜਦੇ ਹਨ ਤੇ ਗੁਰਸਿੱਖਾਂ ਦੀ ਸੇਵਾ ਕਰਦੇ ਹਨ। ਧੰਨ ਧੰਨ ਸੁ ਰਸਨਾ ਧੰਨ ਕਰ, ਧੰਨ ਸੁ ਪਾਂਧਾ ਸਤਿਗੁਰੂ। ਪਾਂਧਾ ਕਹਿੰਦੇ ਹਨ ਟੀਚਰ ਨੂੰ। ਤੋ ਸਤਿਗੁਰ ਦੀ ਚਟਸਾਲ ਦੇ ਵਿੱਚ ਪਾਂਧਾ ਕੌਣ ਹੈ, ਟੀਚਰ ਕੌਣ ਹੈ? ਉਹ ਸਤਿਗੁਰੂ ਆਪ ਹੀ ਪਾਂਧਾ ਹੈ, ਆਪ ਹੀ ਸਮਝਾਉਣ ਵਾਲਾ ਹੈ। ਸੋ ਧੰਨ ਉਹ ਵੀ ਧੰਨਤਾ ਦੇ ਯੋਗ ਹੈ। ਧੰਨ ਧੰਨ ਸੁ ਰਸਨਾ ਧੰਨ ਕਰ, ਧੰਨ ਸੁ ਪਾਂਧਾ ਸਤਿਗੁਰੂ। ਕਿਉਂ ਧੰਨਤਾ ਦੇ ਯੋਗ ਹੈ? ਜਿਤ ਮਿਲ ਹਰ ਲੇਖਾ ਲਿਖਾ, ਕਿਉਂਕਿ ਐਸੇ ਟੀਚਰ ਨੂੰ ਮਿਲ ਕੇ ਹੀ ਉਹ ਗਿਆਨ ਪ੍ਰਾਪਤ ਹੁੰਦਾ ਹੈ ਜਿਹਦੇ ਨਾਲ ਪ੍ਰਭੂ ਦੇ ਗੁਣਾਂ ਦੀ ਗੱਲ ਸਮਝ ਚ ਆਉਂਦੀ ਹੈ, ਉਹਦੀ ਸਿਫਤਾਂ ਦੀ ਸੋਝੀ ਮਿਲਦੀ ਹੈ। ਧੰਨ ਸੁ ਪਾਂਧਾ ਸਤਿਗੁਰੂ ਜਿਤ ਮਿਲ, ਜਿਸ ਨੂੰ ਮਿਲ ਕੇ, ਹਰ ਲੇਖਾ ਲਿਖਾ। ਲੇਖਾ ਲਿਖਣ ਤੋਂ ਭਾਵ ਉਹਦੀਆਂ ਵਡਿਆਈਆਂ ਦਾ ਵਰਣਨ ਕਰਨਾ, ਉਹਦਾ ਉਹਦੇ ਉਹਦੇ ਗੁਣਾਂ ਦੇ ਬਿਆਨ ਕਰਨਾ। ਭਾਵੇਂ ਉਹਦੇ ਗੁਣ ਬੇਅੰਤ ਹਨ, ਪਰ ਉਹਦੇ ਗੁਣ ਗਾਈ ਜਾਣੇ ਹਨ। ਗੁਣ ਗਾ ਗਾ ਕੇ ਹੀ ਮਨੁੱਖ ਦਾ ਆਪਣਾ ਭਲਾ ਹੁੰਦਾ ਹੈ। ਗੁਰਬਾਣੀ ਇਸ ਬਾਰੇ ਸਪਸ਼ਟ ਹਿਦਾਇਤ ਦਿੰਦੀ ਹੈ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਇਹ ਹਉਮੈ ਦੀ ਜ਼ਹਿਰ ਜਿਹੜੀ ਅੰਦਰੋਂ ਹੈ, ਉਹ ਨਾਸ ਤਾਂ ਹੀ ਹੋ ਸਕਦੀ ਹੈ ਜੇ ਪ੍ਰਭੂ ਦੇ ਗੁਣ ਗਾਏ ਜਾਣ ਤੇ। ਤੋ ਗੁਣ ਗਾ ਗੁਣ ਗਾਣ ਦਾ ਢੰਗ, ਗੁਣ ਗਾਣ ਦੀ ਸੋਝੀ ਇਹ ਗੁਰੂ ਪਾਸੋਂ ਹੀ ਪ੍ਰਾਪਤ ਹੁੰਦੀ ਹੈ ਸਤਸੰਗਤ ਵਿੱਚ ਜੁੜ ਕੇ। ਤੋ ਇਸ ਲਈ ਆਖਰੀ ਦੋ ਪੰਕਤੀਆਂ ਦੇ ਵਿੱਚ ਇਹ ਢੰਗ ਸਾਨੂੰ ਗੁਰੂ ਸਾਹਿਬ ਸਾਡੀ ਝੋਲੀ 'ਚ ਪਾ ਰਹੇ ਹਨ। ਸਤਸੰਗਤ ਸਤਿਗੁਰ ਚਟਸਾਲ ਹੈ, ਇਹ ਗੁਰੂ ਦੀ ਪਾਠਸ਼ਾਲਾ ਹੈ ਜਿਹਦੇ ਵਿੱਚ ਜੁੜ ਕੇ ਜਿੱਤ ਹਰ ਗੁਣ ਸਿਖਾ, ਹਰੀ ਦੇ ਗੁਣਾਂ ਦੀ ਸਿੱਖਿਆ ਪ੍ਰਾਪਤ ਹੁੰਦੀ ਹੈ। ਧੰਨ ਧੰਨ ਸੋ ਰਸਨਾ, ਉਹ ਰਸਨਾ ਫਿਰ ਧੰਨ ਹੈ ਜਿਹੜੀ ਪ੍ਰਭੂ ਦੇ ਗੁਣਾਂ ਨੂੰ ਜਾਣ ਕੇ ਮੂੰਹ ਤੋਂ ਉਹਨਾਂ ਗੁਣਾਂ ਦਾ ਉਚਾਰਨ ਕਰਦੀ ਹੈ। ਧੰਨ ਸੋ ਕਰ, ਉਹ ਹੱਥ ਜਿਹੜੇ ਪ੍ਰਭੂ ਦੇ ਅੱਗੇ ਅਰਦਾਸ ਦੇ ਵਿੱਚ ਜੁੜਦੇ ਹਨ ਤੇ ਸਤਸੰਗੀਆਂ ਦੀ ਸੇਵਾ ਕਰਦੇ ਹਨ। ਧੰਨ ਸੋ ਪਾਂਧਾ ਸਤਿਗੁਰੂ, ਉਹ ਸਿੱਖਿਆ ਦੇਣ ਵਾਲਾ ਸਤਿਗੁਰੂ ਪਾਂਧਾ ਵੀ ਧੰਨਤਾ ਯੋਗ ਹੈ, ਜਿਹਦੀ ਬਖਸ਼ਿਸ਼ ਦੇ ਸਦਕਾ, ਜਿਹਦੀ ਗਾਈਡੈਂਸ ਦੇ ਸਦਕਾ ਪ੍ਰਭੂ ਦੇ ਗੁਣਾਂ ਦੀ ਸੋਝੀ ਮਿਲਦੀ ਹੈ। ਜਿਤ ਮਿਲ ਹਰ ਲੇਖਾ ਲਿਖਾ, ਹਰੀ ਦਾ ਲੇਖਾ ਭਾਵ ਹਰੀ ਦੇ ਗੁਣ ਦੀ ਗੱਲ ਕੀਤੀ ਜਾਂਦੀ ਹੈ, ਉਹਦੀ ਸਿਫਤ ਸਲਾਹ ਦਾ ਗਿਆਨ ਹਾਸਲ ਕੀਤਾ ਜਾਂਦਾ ਹੈ।
ਤੋ ਇਹ ਦੋਨੋਂ ਸ਼ਲੋਕਾਂ ਦੇ ਵਿੱਚ ਵੀ ਅਤੇ ਪੌੜੀ ਦੇ ਵਿੱਚ ਵੀ ਪ੍ਰਭੂ ਦੀ ਬੇਅੰਤ ਵਡਿਆਈਆਂ ਦੀ ਗੱਲ ਸਮਝਾਈ ਗਈ ਹੈ। ਗੁਰ ਸਤਸੰਗਤ ਦੀ ਗੱਲ ਪਹਿਲੇ ਸ਼ਲੋਕ ਵਿੱਚ ਕਰਕੇ ਕਿ ਉਹ ਭਗਤੀ ਦਾ ਸਰੋਵਰ ਹੈ, ਜਿਹਦੇ ਵਿੱਚ ਇਹ ਸਰੋਵਰ ਨੱਕੋ ਨੱਕ ਭਰੇ ਹੋਏ ਪ੍ਰਭੂ ਦੀ ਸਿਫਤ ਸਲਾਹ ਦੀਆਂ ਗੱਲਾਂ ਉਹਦੇ ਅੰਦਰ ਹੁੰਦੀਆਂ ਹਨ। ਤੋ ਮਿਸਾਲ ਸਰੋਵਰ ਦੀ ਵਰਤੀ ਗਈ ਹੈ, ਭਾਵ ਸਤਸੰਗਤ ਦੀ ਵਿਆਖਿਆ ਤੋਂ ਹੀ ਹੈ। ਦੂਸਰੇ ਸ਼ਲੋਕ ਦੇ ਵਿੱਚ ਇਹ ਗੱਲ ਸਪਸ਼ਟ ਕੀਤੀ ਗਈ ਹੈ ਕਿ ਪ੍ਰਭੂ ਦੇ ਗੁਣ ਬੇਅੰਤ ਹਨ, ਤੇ ਕੋਈ ਇਹ ਨਾ ਸਮਝ ਲਵੇ ਕਿ ਮੈਂ ਸਾਰੇ ਗੁਣਾਂ ਦੀ ਸੋਝੀ ਹਾਸਲ ਕਰ ਸਕਦਾ ਹਾਂ, ਮੈਂ ਸਾਰੇ ਗੁਣ ਬਿਆਨ ਕਰ ਸਕਦਾ ਹਾਂ। ਤਾਂ ਫਿਰ ਜੇ ਨਹੀਂ ਹੋ ਸਕਦੇ ਤਾਂ ਪ੍ਰਭੂ ਨੂੰ ਮਿਲਾਪ ਕਿਵੇਂ ਹੁੰਦਾ ਹੈ? ਉਹ ਮਿਲਾਪ ਦਾ ਸਾਧਨ ਹੈ ਅਰਦਾਸ। ਪ੍ਰਭੂ ਦੇ ਦਰ ਤੇ ਨਿਮਰਤਾ ਸਹਿਤ ਨਿਮਾਣੇ ਹੋ ਕੇ ਅਰਦਾਸ, ਜਨ ਨਾਨਕ ਹਰ ਅਗੰਮ ਪ੍ਰਭ ਹਰ ਮੇਲ ਲੇਹੁ ਲੜ ਲਾਏ। ਉਹਦੇ ਅੱਗੇ ਹੀ ਬੇਨਤੀ ਕਰਨੀ ਕਿ ਆਪਣੇ ਲੜ ਲਾ ਕੇ ਆਪਣੇ ਨਾਲ ਮਿਲਾ ਲਵੋ। ਇਹਦੇ ਵਿੱਚ ਜੋ ਵਡਿਆਈ ਹੈ ਉਹ ਗੁਰੂ ਦੀ ਹੈ, ਜਿਹੜਾ ਪ੍ਰਭੂ ਦੇ ਗੁਣਾਂ ਦੀ ਸੋਝੀ ਦਿੰਦਾ ਹੈ। ਸੋ ਇਹ ਅੱਜ ਦੀ ਵਿਚਾਰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।